ਹੁਸ਼ਿਆਰਪੁਰ ਦੇ ਗੜਸ਼ੰਕਰ ਵਿੱਚ ਸੜਕ ਕਿਨਾਰੇ ਆਪਣੇ ਪਰਿਵਾਰ ਨਾਲ ਡੇਰਾ ਲਾ ਕੇ ਬੈਠੇ ਇਸ ਸ਼ਖਸ ਨੂੰ ਮਿਲੋ। ਇਹ ਨੇ ਇੱਥੋਂ ਦੇ ਸਾਬਕਾ MLA Shingara Ram. 1992 ਤੋਂ 2002 ਤੱਕ ਲਗਾਤਾਰ 10 ਸਾਲ ਵਿਧਾਇਕ ਰਹੇ ਇਸ ਸ਼ਖਸ ਦੇ ਸਿਰ ਤੇ ਹੁਣ ਛੱਤ ਨਹੀਂ ਹੈ। ਵਜ੍ਹਾ ਸਰਕਾਰੀ ਮਕਾਨ ਤੇ ਨਾਜਾਇਜ਼ ਕਬਜ਼ੇ ਕਾਰਨ ਇਹਨਾਂ ਨੂੰ ਮਕਾਨ 'ਚੋਂ ਬਾਹਰ ਦਾ ਰਸਤਾ ਵਿਖਾਏ ਜਾਣਾ। ਦਰਅਸਲ ਸ਼ਿੰਗਾਰਾ ਨੂੰ ਵਿਧਾਇਕ ਰਹਿੰਦੇ ਨਹਿਰੀ ਵਿਭਾਗ ਨੇ ਇੱਕ ਸਰਕਾਰੀ ਮਕਾਨ ਅਲੋਟ ਕੀਤਾ ਸੀ, ਪਰ 2002 ਵਿੱਚ ਬੀਜੇਪੀ ਦੇ ਅਵਿਨਾਸ਼ ਰਾਏ ਖੰਨਾ ਤੋਂ ਚੋਣ ਹਾਰਨ ਦੇ ਬਾਵਜੂਦ ਇਹਨਾਂ ਨੇ ਸਰਕਾਰੀ ਮਕਾਨ ਦਾ ਦਾਮਨ ਨਾ ਛੱਡਿਆ। 2004 ਵਿੱਚ BSP party ਨੇ ਸ਼ਿੰਗਾਰਾ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ, ਪਰ ਸਾਬਕਾ ਵਿਧਾਇਕ ਹੋਣ ਦੇ ਰੋਹਬ ਨਾਲ ਇਹ ਸਰਕਾਰੀ ਮਕਾਨ ਦਾ ਕਬਜ਼ਾ ਛੱਡਣ ਨੂੰ ਤਿਆਰ ਨਹੀਂ ਸਨ ਅਤੇ ਹੁਣ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਪੁਲਿਸ ਦੀ ਮਦਦ ਨਾਲ ਸ਼ਿੰਗਾਰਾ ਨੂੰ ਫਲੈਟ ਤੋਂ ਬਾਹਰ ਦਾ ਰਸਤਾ ਵਿਖਾਇਆ।
कि हमने तो जैसे पहले कहा कि हमने रिक्वेस्ट की थी बजाता इसको इसके जो वैल्यू जो है वैल्यू डाल के तो हमें अलाट कर दी जाए, हम जमा करवा देंगे पैसा जो है।
ਪਿਛਲੇ 5 ਦਿਨਾਂ ਤੋਂ ਇਹ ਪਰਿਵਾਰ ਅਸਮਾਨ ਹੇਠਾਂ ਰਹਿ ਰਿਹਾ ਹੈ। ਇਹਨਾਂ ਦੀ ਰਸੋਈ ਅਤੇ ਖਾਣ-ਪਾਣ ਸਭ ਇੱਥੇ ਹੀ ਹੁੰਦਾ ਹੈ। ਸਾਬਕਾ ਵਿਧਾਇਕ ਸ਼ਿੰਗਾਰਾ ਨੇ ਦਬੀ ਆਵਾਜ਼ ਵਿੱਚ ਇਹ ਤਾਂ ਜ਼ਰੂਰ ਕਬੂਲਿਆ ਕਿ ਉਹ ਨਾਜਾਇਜ਼ ਤੌਰ ਤੇ ਇੱਥੇ ਰਹਿ ਰਹੇ ਸਨ, ਪਰ ਨਾਲ ਹੀ ਸਰਕਾਰੀ ਅਧਿਕਾਰੀਆਂ ਵੱਲੋਂ ਵਰਤੇ ਗਏ ਰਵੱਈਏ ਨੂੰ ਵੀ ਗਲਤ ਦੱਸਿਆ।
हमने विभाग वालों को हमने रिक्वेस्ट की भाई ठीक है, जब मानते हैं कि आप मतलब मेरा जहाँ जो है हम रह रहे हैं इलीगल बोल लिए कह लिए, 2000 लोग मतलब पुलिस के हैं जी, और कच्चे पक्के रास्ते बंद, खेतों की पगडंडियां के ऊपर नाके, खेतों में नाके हैं जी। तो बड़ी मतलब जो है फायर ब्रिगेड की गाड़ी, एम्बुलेंस और डॉगी हैं कुत्तों के लिए, डंगर डॉक्टर उनको बेहोश करने के लिए। तो ऐसा तो मेरा ख्याल लदेन के लिए भी इतना बड़ा ऑपरेशन ही बनाना पड़ा होगा उन USA वालों को, जैसा उन्होंने मेरे साथ किया जी।
BSP ਦੇ ਇਸ ਸਾਬਕਾ ਵਿਧਾਇਕ ਨੇ ਆਪਣੀਆਂ ਤਾਰੀਫਾਂ ਦੇ ਪੁਲ ਬੰਨ੍ਹਦਿਆਂ ਪਾਰਟੀ ਅਤੇ ਫਲੈਟ 'ਚੋਂ ਬਾਹਰ ਕੱਢੇ ਜਾਣ ਨੂੰ ਆਪਣੀ ਇਮਾਨਦਾਰੀ ਦਾ ਸਿਲਾ ਕਰਾਰ ਦਿੱਤਾ।
पार्टी ने मेरे को निकाला क्योंकि हाँ, हालात ये थे कि जब कांशी राम जी बीमार पड़े तो उनको मायावती ने अपने मतलब घर में उनको मतलब जो हाँ जी इंसिडेंट हुआ, उनको घर में मतलब बंद कर लिया गया एक तरफ से। तो उसकी जो बूढ़ी माँ थी साहब कांशी राम की, उनका परिवार उनको मिलने नहीं दिया जाता था। उनको हाई कोर्ट का, सुप्रीम कोर्ट का सहारा लेना पड़ा। तो हमने परिवार का साथ दिया, माता जी का साथ दिया। तो इस आधार के ऊपर मायावती जी ने हमें पार्टी से निकाल दिया था 2004 में। हाँ जी, मैं तो यही कहूँगा कि उसका सिला है, ये ईमानदारी का सिला है।
ਸ਼ਿੰਗਾਰਾ ਦਾ ਇਹ ਬਿਆਨ ਕਿ ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਦਿੱਤੇ ਘਰੋਂ ਬੇਘਰ ਕੀਤਾ ਗਿਆ ਹੈ, ਇਸ ਤੇ ਨਹਿਰੀ ਵਿਭਾਗ ਨੇ ਆਪਣਾ ਪੱਖ ਸਾਫ਼ ਕਰਦਿਆਂ ਕਿਹਾ ਹੈ ਕਿ ਸ਼ਿੰਗਾਰਾ ਨੂੰ ਕਰੀਬ 25 ਵਾਰ ਨੋਟਿਸ ਭੇਜਿਆ ਜਾ ਚੁੱਕਿਆ ਹੈ ਤੇ ਇਸ ਸੰਬੰਧੀ ਨਹਿਰੀ ਵਿਭਾਗ ਕੋਰਟ ਕੇਸ ਵਿੱਚ ਜਿੱਤ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਸ਼ਿੰਗਾਰਾ ਫਲੈਟ ਛੱਡਣ ਨੂੰ ਬਿਲਕੁਲ ਤਿਆਰ ਨਹੀਂ ਸਨ, ਜਿਸ ਕਾਰਨ ਮਜਬੂਰੀ ਵਸ਼ ਵਿਭਾਗ ਨੂੰ ਇਹ ਕਦਮ ਚੁੱਕਣਾ ਪਿਆ।
ਉਹ ਖਾਲੀ ਆ ਸਾਨੂੰ ਲਿਖ ਕੇ ਦਿੱਤੇ ਪਏ ਉਹਨੇ ਕਿ ਮੈਂ ਬਿਮਾਰ ਆ ਤੇ ਮੈਨੂੰ ਥੋੜਾ ਮੌਕਾ ਦੇ ਦਿਓ। ਬਹੁਤ ਮੌਕੇ ਦਿੱਤੇ ਇਹਨੂੰ, ਬਹੁਤ ਵਾਰੀ ਇਹਨੂੰ ਕਿਹਾ ਹੈਗਾ ਕਿ ਖਾਲੀ ਕਰਨ ਨੂੰ, ਬਟ ਜ਼ਬਰਦਸਤੀ ਰਹਿ ਰਿਹਾ ਸਾਨੂੰ ਆਥੋਰਾਈਜ਼ ਨਹੀਂ। ਕੋਰਟ ਦੇ ਆਰਡਰ ਸੀਗੇ, ਕੋਰਟ ਦੇ ਆਰਡਰ ਇਹਨਾਂ ਨੂੰ ਸਰਵ ਹੋਏ ਆ, ਇਹਨਾਂ ਨੂੰ ਨੋਟਿਸ ਦਿੱਤੇ ਗਏ ਆ। ਜਦੋਂ ਵੀ ਅਸੀਂ ਜਾਂਦੇ ਆ ਤਾਂ ਧੱਕੇਸ਼ਾਹੀ ਕਰਦਾ ਸੀ। ਆਪ ਇਹਨਾਂ ਨੇ ਡੋਗ ਰੱਖੇ ਪਏ ਸੀ, ਸਾਡੇ ਬੰਦਿਆਂ ਦੇ ਡੋਗ ਖਾਂਦਾ ਸੀ। ਬਾਈ ਫੋਰਸ ਸਾਨੂੰ ਮਤਲਬ ਜੋ ਇਹਨਾਂ ਦੀ ਪਾਵਰ ਸੀ, ਆਪਣੀ ਪਾਵਰ ਯੂਜ਼ ਕਰਦਾ, ਮਿਸਯੂਜ਼ ਕਰਦਾ ਸੀ ਤੇ ਸਾਡੇ ਬੰਦਿਆਂ ਨੂੰ ਧਮਕਾਉਂਦਾ ਸੀ।